ਸੋ ਜਿੱਥੇ ਕਮੀ ਪੂਰੀ ਕਰਨ ਦੀ ਲੋੜ ਸੀ ਪੰਜਾਬ ਸਰਕਾਰ ਨੂੰ, ਉਹ ਕੀਤੀ ਨਹੀਂ ਹੈਗੀ, ਨੰਬਰ 1। ਨੰਬਰ 2 ਦੇ ਉੱਤੇ ਇਹ ਜਿਹੜਾ ਇੱਕ ਹੋਰ ਦੋ ਤਿੰਨ ਉਹਨਾਂ ਨੇ ਨਾਲ ਰਾਈਡਰਸ ਲਾ ਦਿੱਤੇ ਹੈਗੇ ਆ ਕਿ ਕ੍ਰੀਮੀ ਲੇਅਰ ਜਿਹੜੇ ਪਹਿਲਾਂ ਲੈ ਚੁੱਕੇ ਆ, ਕਲਾਸ 1 ਅਫਸਰ ਹੈ, ਉਹਨਾਂ ਨੂੰ ਨਹੀਂ ਮਿਲਣੀ ਚਾਹੀਦੀ। ਇਹ ਬਹੁਤ ਸਾਰਾ ਜਿਹੜਾ ਇੱਕ ਵੱਡਾ ਉਹਨਾਂ ਨੇ ਪੰਡੋਰਾ ਬਾਕਸ ਖੋਲ੍ਹ ਦਿੱਤਾ ਹੈਗਾ ਮਾਨਯੋਗ ਸੁਪਰੀਮ ਕੋਰਟ ਨੇ, ਕਿ ਪੰਜਾਬ ਦੇ ਵਿੱਚ ਜਿਹੜੀ 25% ਰਿਜ਼ਰਵੇਸ਼ਨ ਹੈਗੀ ਆ, ਉਹਦੇ ਵਿੱਚੋਂ 50% ਰਿਜ਼ਰਵੇਸ਼ਨ ਵਾਲਮੀਕੀ ਤੇ ਮਜ਼੍ਹਬੀ ਸਿੱਖ ਸਮਾਜ ਨੂੰ ਦਿੱਤੀ ਜਾਏਗੀ ਤੇ ਬਾਕੀ ਸਾਰਿਆਂ ਨੂੰ 50% ਦਿੱਤੀ ਜਾਏਗੀ। ਉਹ ਜਿਹੜਾ 25% ਟੋਟਲ ਰਿਜ਼ਰਵੇਸ਼ਨ ਸੀ, ਉਹਦਾ 50-50% ਡਿਵਾਈਡ ਕਰਤਾ ਔਰ ਉਹ ਅੱਜ ਤੱਕ ਚੱਲਿਆ ਆ ਰਿਹਾ ਹੈਗਾ। ਇਹਦੇ ਵਿੱਚ ਵਿਚਾਲੇ ਹਾਈ ਕੋਰਟ ਦੇ ਆਰਡਰ ਵੀ ਆਏ ਕਿ ਗੈਰ ਸੰਵਿਧਾਨਿਕ ਹੈ। ਤਾਂ 19 ਸਾਲ ਪਹਿਲਾਂ ਅੱਜ ਮੀਡੀਆ ਦੇ ਵਿੱਚ ਮੈਂ ਪੜ੍ਹਿਆ ਹੈਗਾ, ਕਦੋਂ ਦੀ ਜੱਜਮੈਂਟ ਹੈਗੀ ਆ, ਕਿਹਨੇ ਦਿੱਤੀ ਸੀ ਇਹ ਨਹੀਂ ਮੈਨੂੰ ਪਤਾ। ਸੁਪਰੀਮ ਕੋਰਟ ਨੇ ਵੀ ਕਿਹਾ ਔਰ ਅਪਹੋਲਡ ਕੀਤਾ ਕਿ ਇਹ ਗੈਰ ਸੰਵਿਧਾਨਿਕ ਹੈ।
ਇਹ ਫਿਰ ਚੈਲੰਜ ਜਿਹੜਾ ਇਸੇ ਕਰਕੇ ਹੋਇਆ ਹੋਇਆ ਸੀਗਾ ਵੀ ਇਹਨਾਂ ਨੂੰ ਸਟੇਟ ਆਪਦੇ ਤੌਰ ਤੇ ਫੈਸਲਾ ਲੈ ਕੇ ਡਿਵਾਈਡ ਨਹੀਂ ਕਰ ਸਕਦੇ ਹੈਗੇ, ਉਹ ਚੀਜ਼ ਨੂੰ ਕੋਰਟ ਨੇ ਅਲਾਉ ਕਰਤਾ। ਪਰ ਬਾਕੀ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ ਵੀ ਉਹਦੇ ਤੇ ਕਈ ਹੋਰ ਚਰਚਾਵਾਂ ਛਿੜ ਗਈਆਂ ਨੇਗੀਆਂ, ਜਿਹੜੀਆਂ ਕਿ ਸ਼ਾਇਦ ਹੋ ਹੀ ਨਹੀਂ ਸਕਦੀਆਂ ਲਗਭਗ।
ਮੈਨੂੰ ਇਹ ਲੱਗਦਾ ਹੈਗਾ ਕਿ ਜੋ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈਗਾ ਸਿਰ ਮੱਥੇ ਹੈ, ਪਰ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੂੰ ਉਹ ਦੇਣਾ ਚਾਹੀਦਾ ਹੈਗਾ ਜਿਹੜਾ ਪ੍ਰੈਕਟੀਕਲ ਹੋਵੇ, ਜਿਹੜਾ ਲਾਗੂ ਵੀ ਹੋ ਸਕੇ। ਉਹਦੇ ਨਾਲ ਸੁਪਰੀਮ ਕੋਰਟ ਦੀ ਗਰਿਮਾ ਵੀ ਬਣੀ ਹੋਈ ਹੈ, ਜੁੜੀ ਹੋਈ ਹੈ। ਤਿੰਨ ਸੀਟਾਂ ਸੀ ਪਹਿਲਾਂ ਪਾਰਲੀਮੈਂਟ ਦੀਆਂ ਰਿਜ਼ਰਵ, ਹੁਣ ਚਾਰ ਹੈਗੀਆਂ। ਫਿਰ ਆਪਣਾ ਬਹੁਤ ਸਾਰੀਆਂ ਕਮਿਊਨਿਟੀਜ਼ ਹੋਰ ਐਸਸੀ ਦੇ ਵਿੱਚ ਐਡ ਕਰ ਦਿੱਤੀਆਂ, ਜਿਵੇਂ ਰਾਏ ਸਿੱਖ ਹੈ, ਉਹ ਐਡ ਹੋ ਗਏ ਆ, ਕਈ ਲੱਖਾਂ ਦੀ ਆਬਾਦੀ ਹੋ ਗਈ ਆ। ਹੁਣ ਉਹ ਜਿਹੜਾ ਬਾਕੀ ਅਦਰਸ ਹੈ, ਇੱਕ ਤਾਂ ਹੈਗਾ ਵਾਲਮੀਕੀ ਤੇ ਮਜ਼੍ਹਬੀ ਸਿੱਖ, ਦੂਜਾ ਹੈਗਾ ਅਦਰਸ ਸ਼ਡਿਊਲ ਕਾਸਟ। ਉਹਦੇ ਅਦਰਸ ਦੇ ਵਿੱਚ ਤੇ ਮਤਲਬ ਵਧੀ ਜਾ ਰਿਹਾ ਉਹਦਾ, ਲੇਕਿਨ ਜਿਹੜਾ ਉਹਦਾ ਕੋਟਾ ਹੈਗਾ ਉਹ 12.5% ਹੀ ਹੈ।
ਜੇ ਕੋਈ ਐਸਸੀ ਹੈ, ਐਸਟੀ ਹੈ, ਤਾਂ ਉਹ ਹਜੇ ਵੀ ਉਹਨੂੰ ਸੋਸ਼ਲੀ ਉਸ ਤਰ੍ਹਾਂ ਦਾ ਦਰਜਾ ਨਹੀਂ ਮਿਲ ਪਾਇਆ ਵੀ ਸਭ ਕੁਝ ਨੈਚੁਰਲ ਹੋ ਜੇ, ਕੋਈ ਜਾਤ ਪਾਤ ਵਾਲੀ ਗੱਲ ਨਾ ਰਹੇ। ਤੁਹਾਡੇ ਕਹਿਣ ਦਾ ਭਾਵ ਇਹ ਆ?
ਸੁਮਿਤ ਜੀ, ਦੇਖੋ, ਇਹ ਬਹੁਤ ਵੱਡਾ ਕੁਐਸਚਨ ਹੈ, ਬਹੁਤ ਵੱਡਾ ਪ੍ਰਸ਼ਨ ਹੈ। ਇਹ ਆਪਣਾ ਕੱਲੀ ਆਪਣਾ ਜਿਹੜੀ ਆਪਣੀ ਰਿਜ਼ਰਵੇਸ਼ਨ ਹੈ, ਕੱਲੀ ਆਪਣਾ ਇਹ ਨੌਕਰੀਆਂ ਦੀ ਨਹੀਂ ਹੈ। ਮੈਂ ਇਹ ਸਮਝਦਾ ਹੈਗਾ ਕਿ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਲਿਖਿਆ ਸੀਗਾ, ਉਹਦੇ ਵਿੱਚ ਇਹ ਸਟੇਟ ਨੂੰ ਤੇ ਪਾਰਲੀਮੈਂਟ ਨੂੰ, ਸਟੇਟ ਵਿਧਾਨ ਸਭਾ ਨੂੰ ਤੇ ਪਾਰਲੀਮੈਂਟ ਨੂੰ ਕੇਂਦਰ ਦੇ ਵਿੱਚ ਇਹ ਪਾਵਰਾਂ ਦਿੱਤੀਆਂ। ਦਾ ਲੈਜਿਸਲੇਚਰ ਵਰਡ ਲਿਖਿਆ ਹੋਇਆ, ਐਗਜ਼ੈਕਟ ਵਰਬੈਟਮ ਮੈਂ ਦੱਸਾਂਗਾ, "The legislature would pass a law to make adequate representation for backward classes, including scheduled caste and scheduled tribe." ਇਹ ਵਰਬੈਟਮ ਸੰਵਿਧਾਨ 'ਚ ਲਿਖਿਆ ਹੋਇਆ।
ਇਕਨੋਮਿਕਲੀ ਜਿਹੜੇ ਬੰਦੇ ਆਈਟੀਆਰ ਦੇ ਦਾਇਰੇ 'ਚ ਹੈਗੇ ਨੇਗੇ, ਉਹ ਤਾਂ ਬੜੇ ਸੌਖੇ ਛਾਂਟੇ ਜਾ ਸਕਦੇ ਨੇ।
ਬਿਲਕੁਲ ਠੀਕ ਹੈ ਸੁਮਿਤ ਜੀ। ਪੁਆਇੰਟ ਇਹ ਹੈਗਾ, ਇਹ ਇੰਨਾ ਸੌਖਾ ਨਹੀਂ ਹੈਗਾ।
ਕਿਉਂਕਿ ਜਿਹੜਾ ਆਪਣਾ ਦੋ ਚੀਜ਼ਾਂ ਹੈਗੀਆਂ, ਇੱਕ ਤਾਂ ਹੈਗਾ ਇਕਨੋਮਿਕਸ। ਇਕਨੋਮਿਕਸ ਜਿਹੜਾ ਹੈਗਾ, ਕਿਸੇ ਦਾ ਕਮਜ਼ੋਰ ਹੋਣਾ ਜਾਂ ਕਿਸੇ ਦਾ ਅਮੀਰ ਹੋਣਾ, ਗਰੀਬ ਹੋਣਾ was never the criteria for making reservation. ਨਹੀਂ ਹੈ। ਪੈਸੇ ਤਾਂ ਉਸ ਵੇਲੇ ਵੀ ਜਿਹੜੇ ਚਮਾਰ ਕਮਿਊਨਿਟੀ ਦੇ ਲੋਕ ਸੀ, ਉਹਨਾਂ ਕੋਲ ਵੀ ਸੀਗੇ, ਜਿਹੜੇ ਚਮੜੇ ਦਾ ਕੰਮ ਕਰਦੇ ਸੀ, ਵਪਾਰ ਕਰਦੇ ਸੀ, they were quite rich, ਪਰ ਉਹਨਾਂ ਨੂੰ ਵੀ ਰਿਜ਼ਰਵੇਸ਼ਨ ਲਈ ਐਲੀਜੀਬਲ ਮੰਨਿਆ ਗਿਆ। ਇਸ ਕਰਕੇ ਆਪਣਾ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਪਹਿਲਾਂ ਇਹ ਦੱਸ ਦੇਵੇ ਸੁਪਰੀਮ ਕੋਰਟ ਕਿ ਉੱਥੇ ਡਿਊ ਰਿਪਰੈਜ਼ੈਂਟੇਸ਼ਨ ਹੈਗੀ ਹੈ ਸ਼ਡਿਊਲਡ ਕਾਸਟਾਂ ਦੀ, ਕਿ ਜਿਹੜਾ ਆਪਣਾ ਸੰਵਿਧਾਨ ਬਣਿਆ ਹੋਇਆ ਦੇਸ਼ ਦਾ, ਜ਼ਿਆਦਾ ਗੱਲ ਹੈਗੀ ਆ ਤੇ ਆਪਣਾ ਸੁਪਰੀਮ ਕੋਰਟ ਆਪਣਾ ਐਡਵਾਈਜ਼ਰੀ ਜਾਰੀ ਜਾਰੀ ਕਰਦੇ ਪਾਰਲੀਮੈਂਟ ਨੂੰ ਵੀ ਤੁਸੀਂ ਇਸ ਕਾਨੂੰਨ ਦੇ ਵਿੱਚ ਆ ਸਾਨੂੰ ਜਾਪਦਾ ਆ ਤੇ ਤੁਸੀਂ ਇਹਦੇ ਵਿੱਚ ਆਪਣੀ ਅਮੈਂਡਮੈਂਟ ਕਰੋ। ਕਰਨਾ ਨਾ ਕਰਨਾ ਤਾਂ ਪਾਰਲੀਮੈਂਟ ਦਾ ਕੰਮ ਹੈ।
ਸਤਿ ਸ਼੍ਰੀ ਅਕਾਲ। ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਦੇ ਵੱਲੋਂ ਐਸਸੀ ਐਸਟੀ ਕਾਨੂੰਨ ਨੂੰ ਲੈ ਕੇ ਜਾਂ ਫਿਰ ਕਹੀਏ ਕਿ ਜਿਹੜੀਆਂ ਰਿਜ਼ਰਵੇਸ਼ਨਸ ਸੀਗੀਆਂ, ਰਿਜ਼ਰਵੇਸ਼ਨ ਨੂੰ ਲੈ ਕੇ ਕੱਲ ਇੱਕ ਵੱਡਾ ਫੈਸਲਾ ਸੁਣਾਇਆ। ਅੱਜ ਸਾਰੇ ਦੇਸ਼ ਦੇ ਅਖਬਾਰ ਜਾਂ ਮੀਡੀਆ ਭਰਿਆ ਪਿਆ, ਪਰ ਉਹਨਾਂ ਦੇ ਵਿੱਚ ਜੇ ਦੇਖਿਆ ਜਾਵੇ, ਇਹ ਤਾਂ ਠੀਕ ਹੈ ਕਿ ਮੀਡੀਆ ਨੇ ਰਿਪੋਰਟ ਕਰਿਆ ਵੀ ਕੀ ਹੋਇਆ ਉੱਥੇ, ਕਿਹੜੀ ਕਿਹੜੀਆਂ ਸਟੇਟਾਂ ਦੇ ਜਿਹੜੇ ਫੈਸਲੇ ਨੇ ਚੈਲੰਜ ਹੋਏ ਹੋਏ ਸੀ, ਪਰ ਦੂਜਾ ਪੱਖ ਇੱਕ ਇਹ ਵੀ ਹੈ ਵੀ ਜਿਹੜਾ ਜ਼ਮੀਨੀ ਲੈਵਲ ਤੇ ਅੱਜ ਵੀ ਚਾਹੇ ਐਸਸੀ ਭਾਈਚਾਰੇ ਚੋਂ ਹੈ, ਚਾਹੇ ਆਮ ਲੋਕ ਵੀ ਜਿਹੜੇ ਜਾਣਨਾ ਚਾਹੁੰਦੇ ਨੇ, ਬਹੁਤੇ ਚੀਜ਼ਾਂ ਨਹੀਂ ਪਤਾ ਲੱਗਦੀਆਂ ਵੀ ਇਸ ਫੈਸਲੇ ਦਾ ਇਫੈਕਟ ਪਬਲਿਕਲੀ ਤੌਰ ਤੇ ਕੀ ਪਊਗਾ। ਪਰ ਇੱਕ ਚੀਜ਼ ਜ਼ਰੂਰ ਹੈ, ਕੋਰਟ ਨੇ ਇਹਦੇ ਵਿੱਚ ਇਹ ਵੀ ਕਰਿਆ ਵੀ ਜਿਹੜੇ ਐਸਸੀ ਸਮਾਜ ਦੇ ਲੋਕ ਨੇ, ਐਸਸੀ ਸਮਾਜ ਦੇ ਲੋਕ ਨੇ ਵੀ ਜਿਹੜੇ ਅੱਜ ਆਮਦਨੀ ਕੰਨੀਓਂ ਨਿਪੁੰਨ ਹੈਗੇ ਨੇਗੇ, ਉਹਨਾਂ ਤੋਂ ਰਿਜ਼ਰਵੇਸ਼ਨ ਹਟਾਈ ਜਾ ਸਕਦੀ ਹੈ। ਇਹਦੇ ਮਾਇਨੇ ਕੀ ਨੇ? ਸਾਰੀਆਂ ਚੀਜ਼ਾਂ ਸਾਡੇ ਨਾਲ ਐਸਆਰ ਲੱਦੜ ਹੈਗੇ ਨੇਗੇ, ਸਾਬਕਾ ਆਈਏਐਸ, ਉਹਨਾਂ ਤੋਂ ਸਮਝਾਂਗੇ ਕਿ ਐਕਚੁਅਲ ਦੇ ਵਿੱਚ ਇਸ ਫੈਸਲੇ ਦਾ ਲੋਕਾਂ ਤੇ ਅਸਰ ਕੀ ਪੈਣਾ। ਲੱਦੜ ਸਾਹਿਬ, ਦੇਖੀਏ, ਮੀਡੀਆ ਨੇ ਤਾਂ ਖੈਰ ਟੈਕਨੀਕਲੀ ਉਹ ਭਾਸ਼ਾ ਵੀ ਲਾਤੀ ਤੇ ਨਾਲੇ ਵੀ ਦਿੱਤਾ ਵੀ ਸਟੇਟਾਂ ਨੂੰ ਫਾਇਦਾ ਹੋ ਗਿਆ। ਜ਼ਮੀਨੀ ਲੈਵਲ ਦੇ ਲੋਕ ਸ਼ਾਇਦ ਅੱਜ ਵੀ ਨਹੀਂ ਸਮਝ ਪਾ ਰਹੇ ਹੈਗੇ ਕਿ ਪੂਰੀ ਚੀਜ਼ ਕੀ ਹੈ। ਅਸੀਂ ਵੀ ਖੈਰ ਇਹ ਜਾਣਨਾ ਚਾਹਾਂਗੇ ਵੀ ਐਕਚੁਅਲ ਤੌਰ ਤੇ ਪਹਿਲੀ ਗੱਲ ਤਾਂ ਇਹ ਹੈ ਵੀ ਚੈਲੰਜ ਹੋਇਆ ਕੀ ਸੀਗਾ, ਰੌਲਾ ਹੈਗਾ ਕੀ ਸੀ?
ਸੁਮਿਤ ਜੀ, ਦੇਖੋ, ਤੁਹਾਡੇ ਰਾਹੀਂ ਮੈਂ ਤੁਹਾਡੇ ਪਾਠਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ 1975 ਦੇ ਵਿੱਚ ਇੱਕ ਕਾਨੂੰਨ ਲੈ ਕੇ ਆਂਦਾ ਕਿ ਪੰਜਾਬ ਦੇ ਵਿੱਚ ਜਿਹੜੀ 25% ਰਿਜ਼ਰਵੇਸ਼ਨ ਹੈਗੀ ਆ, ਉਹਦੇ ਵਿੱਚੋਂ 50% ਰਿਜ਼ਰਵੇਸ਼ਨ ਵਾਲਮੀਕੀ ਤੇ ਮਜ਼੍ਹਬੀ ਸਿੱਖ ਸਮਾਜ ਨੂੰ ਦਿੱਤੀ ਜਾਏਗੀ ਤੇ ਬਾਕੀ ਸਾਰਿਆਂ ਨੂੰ 50% ਦਿੱਤੀ ਜਾਏਗੀ। ਉਹ ਜਿਹੜਾ 25% ਟੋਟਲ ਰਿਜ਼ਰਵੇਸ਼ਨ ਸੀ, ਉਹਦਾ 50-50% ਡਿਵਾਈਡ ਕਰਤਾ ਔਰ ਉਹ ਅੱਜ ਤੱਕ ਚੱਲਿਆ ਆ ਰਿਹਾ ਹੈਗਾ। ਇਹਦੇ ਵਿੱਚ ਵਿਚਾਲੇ ਹਾਈ ਕੋਰਟ ਦੇ ਆਰਡਰ ਵੀ ਆਏ ਕਿ ਇਹ ਗੈਰ ਸੰਵਿਧਾਨਿਕ ਹੈ। ਦਾ 19 ਸਾਲ ਪਹਿਲਾਂ ਅੱਜ ਮੀਡੀਆ ਦੇ ਵਿੱਚ ਮੈਂ ਪੜ੍ਹਿਆ ਹੈਗਾ, ਕਦੋਂ ਦੀ ਜੱਜਮੈਂਟ ਹੈਗੀ ਆ, ਕਿਹਨੇ ਦਿੱਤੀ ਸੀ ਇਹ ਨਹੀਂ ਮੈਨੂੰ ਪਤਾ। ਸੁਪਰੀਮ ਕੋਰਟ ਨੇ ਵੀ ਕਿਹਾ ਔਰ ਅਪਹੋਲਡ ਕੀਤਾ ਕਿ ਇਹ ਗੈਰ ਸੰਵਿਧਾਨਿਕ ਹੈ। ਅੱਜ ਜਿਹੜੀ ਕੱਲ ਜੱਜਮੈਂਟ ਆਈ ਹੈਗੀ ਆ, ਉਹਦੇ ਵਿੱਚ ਉਹਨਾਂ ਨੇ, ਸੁਪਰੀਮ ਕੋਰਟ ਨੇ 6-1 ਦੇ ਬੈਂਚ ਦੇ ਇਹ ਫੈਸਲਾ ਦਿੱਤਾ ਕਿ ਆਪਣਾ ਸਟੇਟ ਕਰ ਸਕਦਾ ਆ, ਬਾਈਫਰਕੇਟ ਕਰ ਸਕਦਾ ਆ। ਮੈਂ ਇਹ ਸਮਝਦਾ ਹੈਗਾ ਕਿ ਜਿਹੜਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਲਿਖਿਆ ਸੀਗਾ, ਉਹਦੇ ਵਿੱਚ ਇਹ ਸਟੇਟ ਨੂੰ ਤੇ ਪਾਰਲੀਮੈਂਟ ਨੂੰ, ਸਟੇਟ ਵਿਧਾਨ ਸਭਾ ਨੂੰ ਤੇ ਪਾਰਲੀਮੈਂਟ ਨੂੰ ਕੇਂਦਰ ਦੇ ਵਿੱਚ ਇਹ ਪਾਵਰਾਂ ਦਿੱਤੀਆਂ।
ਦਾ ਲੈਜਿਸਲੇਚਰ ਵਰਡ ਲਿਖਿਆ, ਐਗਜ਼ੈਕਟ ਵਰਬੈਟਮ ਮੈਂ ਦੱਸਾਂਗਾ, "The legislature would pass a law to make adequate representation for backward classes, including scheduled caste and scheduled tribe." ਇਹ ਵਰਬੈਟਮ ਸੰਵਿਧਾਨ 'ਚ ਲਿਖਿਆ ਹੋਇਆ ਕਿ ਮਤਲਬ ਕੇਂਦਰ ਵਿੱਚ ਪਾਰਲੀਮੈਂਟ ਤੇ ਸਟੇਟਸ ਦੇ ਵਿੱਚ ਵਿਧਾਨ ਸਭਾ ਇੱਕ ਕਾਨੂੰਨ ਬਣਾਏਗੀ, ਜਿਹਦੇ ਨਾਲ ਵਸੋਂ ਮੁਤਾਬਕ ਉਹਨਾਂ ਐਸਸੀ ਨੂੰ ਜਾਂ ਐਸਟੀ ਨੂੰ ਜਾਂ ਓਬੀਸੀ ਨੂੰ ਰਿਜ਼ਰਵੇਸ਼ਨ ਦਿੱਤੀ ਜਾਏਗੀ। ਹੁਣ ਪੰਜਾਬ ਸਰਕਾਰ ਨੇ ਜਿਹੜਾ 1925 ਦੇ 75 ਦੇ ਵਿੱਚ, 50 ਸਾਲ, 49 ਸਾਲ ਪਹਿਲਾਂ ਲਾਅ ਲੈ ਕੇ ਆਂਦਾ, ਕੋਈ ਦਿੱਕਤ ਨਹੀਂ ਹੈਗਾ, ਲਾਅ ਠੀਕ ਹੈਗਾ ਆ ਕਿ ਜਿਹੜੇ ਸਾਡੇ ਬਾਲਮੀਕੀ ਭਰਾ ਜਾਂ ਮਜ਼੍ਹਬੀ ਸਿੱਖ ਭਰਾ ਗਰੀਬ ਹੈਗੇ, ਗਰੀਬਾਂ ਚੋਂ ਗਰੀਬ ਹੈਗੇ ਆ, ਬਹੁਤ ਜ਼ਿਆਦਾ ਬੈਕਵਰਡ ਹੈਗੇ ਆ, ਐਜੂਕੇਸ਼ਨਲੀ ਵੀ, ਸੋਸ਼ਲੀ ਵੀ, ਇਕਨੋਮਿਕਲੀ ਵੀ, ਉਹਨਾਂ ਨੂੰ ਰਿਜ਼ਰਵੇਸ਼ਨ ਦੇਤੀ। ਲੇਕਿਨ ਪੰਜਾਬ ਸਰਕਾਰ ਨੇ ਕੀ ਕੀਤਾ ਕਿ ਜਿਹੜੀ ਬਾਕੀ ਆਬਾਦੀ ਸੀ ਸ਼ਡਿਊਲਡ ਕਾਸਟ, ਉਹਦੀ ਰਿਪਰੈਜ਼ੈਂਟੇਸ਼ਨ ਜਿਹੜੀ ਸੀਗੀ, ਉਹ ਸਭ ਦਾ ਆਪਣਾ ਆਬਾਦੀ ਮੁਤਾਬਕ ਨਹੀਂ ਕੀਤੀ ਔਰ ਕਦੇ ਪਿਛਲੇ 49 ਸਾਲਾਂ ਦੇ ਵਿੱਚ ਉਹਨੂੰ ਵਧਾਇਆ ਨਹੀਂ। ਜਦੋਂ ਕਿ ਸਾਡੀਆਂ 29 ਸੀਟਾਂ ਹੁੰਦੀਆਂ ਸੀਗੀਆਂ ਪਹਿਲਾਂ ਐਮਐਲਏ ਦੀਆਂ, ਅੱਜ ਉਹ 34 ਕਰ ਦਿੱਤੀਆਂ। ਤਿੰਨ ਸੀਟਾਂ ਸੀ ਪਹਿਲਾਂ ਪਾਰਲੀਮੈਂਟ ਦੀਆਂ ਰਿਜ਼ਰਵ, ਹੁਣ ਚਾਰ ਹੈਗੀਆਂ। ਫਿਰ ਆਪਣਾ ਬਹੁਤ ਸਾਰੀਆਂ ਕਮਿਊਨਿਟੀਜ਼ ਹੋਰ ਐਸਸੀ ਦੇ ਵਿੱਚ ਐਡ ਕਰ ਦਿੱਤੀਆਂ, ਜਿਵੇਂ ਰਾਏ ਸਿੱਖ ਹੈ, ਉਹ ਐਡ ਹੋ ਗਏ ਆ, ਕਈ ਲੱਖਾਂ ਦੀ ਆਬਾਦੀ ਹੋ ਗਈ ਆ। ਹੁਣ ਉਹ ਜਿਹੜਾ ਬਾਕੀ ਅਦਰਸ ਹੈ, ਇੱਕ ਤਾਂ ਹੈਗਾ ਵਾਲਮੀਕੀ ਤੇ ਮਜ਼੍ਹਬੀ ਸਿੱਖ, ਦੂਜਾ ਹੈਗਾ ਅਦਰਸ ਸ਼ਡਿਊਲਡ ਕਾਸਟ। ਉਹਦੇ ਅਦਰ ਦੇ ਵਿੱਚ ਤੇ ਮਤਲਬ ਵਧੀ ਜਾ ਰਿਹਾ ਉਹਦਾ, ਲੇਕਿਨ ਜਿਹੜਾ ਉਹਦਾ ਕੋਟਾ ਹੈਗਾ ਉਹ 12.5% ਹੀ ਹੈ। ਸੋ ਜਿਹੜੀ ਤਕਰੀਬਨ ਤਕਰੀਬਨ 20% ਦੇ ਕਰੀਬ ਆਬਾਦੀ ਆ, ਉਹਨਾਂ ਨੂੰ 12.5% ਮਿਲ ਰਿਹਾ। 12.61% ਮਜ਼੍ਹਬੀ ਸਿੱਖ ਤੇ ਵਾਲਮੀਕੀਆਂ ਨੂੰ 12.5% ਮਿਲ ਰਿਹਾ ਹੈਗਾ। ਸੋ ਜਿੱਥੇ ਕਮੀ ਪੂਰੀ ਕਰਨ ਦੀ ਲੋੜ ਸੀ ਪੰਜਾਬ ਸਰਕਾਰ ਨੂੰ, ਉਹ ਕੀਤੀ ਨਹੀਂ ਹੈਗੀ, ਨੰਬਰ 1। ਨੰਬਰ 2 ਦੇ ਉੱਤੇ ਇਹ ਜਿਹੜਾ ਇੱਕ ਹੋਰ ਦੋ ਤਿੰਨ ਉਹਨਾਂ ਨੇ ਨਾਲ ਰਾਈਡਰਸ ਲਾ ਦਿੱਤੇ ਹੈਗੇ ਆ ਕਿ ਕ੍ਰੀਮੀ ਲੇਅਰ ਜਿਹੜੇ ਪਹਿਲਾਂ ਲੈ ਚੁੱਕੇ ਆ, ਕਲਾਸ 1 ਅਫਸਰ ਹੈ, ਉਹਨਾਂ ਨੂੰ ਨਹੀਂ ਮਿਲਣੀ ਚਾਹੀਦੀ। ਇਹ ਬਹੁਤ ਸਾਰਾ ਜਿਹੜਾ ਇੱਕ ਵੱਡਾ ਉਹਨਾਂ ਨੇ ਪੰਡੋਰਾ ਬਾਕਸ ਖੋਲ੍ਹ ਦਿੱਤਾ ਹੈਗਾ ਮਾਨਯੋਗ ਸੁਪਰੀਮ ਕੋਰਟ ਨੇ। ਇਹ ਉਹਨਾਂ ਦਾ ਜੁਰਿਸਡਿਕਸ਼ਨ ਨਹੀਂ ਹੈ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਹੈਗਾ ਕਿ ਸੁਪਰੀਮ ਕੋਰਟ ਹੋਵੇ, ਹਾਈ ਕੋਰਟ ਹੋਵੇ, they are the law interpreting bodies. ਉਹਨਾਂ ਨੇ ਕਾਨੂੰਨ ਦੀ ਵਿਆਖਿਆ ਕਰਨੀ ਹੈਗੀ ਹੈ ਕਿ ਸਰਕਾਰਾਂ ਕਾਨੂੰਨ ਦੇ ਮੁਤਾਬਕ ਕੰਮ ਕਰ ਰਹੀਆਂ ਕਿ ਨਹੀਂ ਕਰ ਰਹੀਆਂ। ਕਾਨੂੰਨ ਬਣਾਉਣਾ ਉਹਨਾਂ ਦਾ ਕੰਮ ਨਹੀਂ ਹੈਗਾ। ਕਾਨੂੰਨ ਬਣਾਉਣ ਦਾ ਜਿਹੜਾ ਅਖਤਿਆਰ ਹੈ, ਸਟੇਟ ਵਿੱਚ ਵਿਧਾਨ ਸਭਾ ਕੋਲ ਹੈ, ਸੈਂਟਰ ਵਿੱਚ ਪਾਰਲੀਮੈਂਟ ਕੋਲ ਹੈ। ਹੁਣ ਛੱਡ ਉਹਨਾਂ ਨੇ ਪਾਰਲੀਮੈਂਟ ਤੇ ਦਿੱਤਾ ਜਾਂ ਵਿਧਾਨ ਸਭਾ ਤੇ ਛੱਡ ਦਿੱਤਾ, ਲੇਕਿਨ ਉਹਨਾਂ ਨੇ ਇੱਕ ਲੋਕਾਂ ਦੇ ਵਾਸਤੇ ਇੱਕ ਫਾਲਤੂ ਦਾ ਇੱਕ ਬਖੇੜਾ, ਇੱਕ ਫਾਲਤੂ ਦਾ ਝਗੜਾ, ਇੱਕ ਫਾਲਤੂ ਦਾ ਮੀਡੀਆ ਦੇ ਵਾਸਤੇ ਇੱਕ ਸਮੱਸਿਆ ਖੜ੍ਹੀ ਕਰ ਦਿੱਤੀ ਹੈਗੀ ਹੈ ਸੁਪਰੀਮ ਕੋਰਟ ਨੇ ਕਿ ਤੁਸੀਂ ਇਹਨਾਂ ਲਈ ਕ੍ਰੀਮੀ ਲੇਅਰ, ਜਿਹੜਾ ਕ੍ਰੀਮੀ ਲੇਅਰ ਸੰਵਿਧਾਨ ਦੇ ਵਿੱਚ ਕਿੱਥੇ ਲਿਖਿਆ ਹੋਇਆ?
ਨਹੀਂ, ਕ੍ਰੀਮੀ ਲੇਅਰ ਤੋਂ ਭਾਵ ਲੱਧਰ ਸਾਹਿਬ, ਇਹ ਹੈ ਵੀ ਜਿਹੜੇ ਲੋਕ ਚੰਗੇ ਅਹੁਦਿਆਂ ਤੇ ਆ ਗਏ ਜਾਂ ਫਿਰ ਜਿਵੇਂ ਕਹੀਏ ਕਿ ਜੇ ਆਮਦਨੀ ਇਕਨੋਮਿਕਲੀ ਬੇਸ ਲਾਇਆ ਜਾਵੇ ਉਹਨਾਂ ਦਾ, ਜਿਹੜੇ ਕਿ ਇਕਨੋਮਿਕਲੀ ਮਜ਼ਬੂਤ ਹੋ ਚੁੱਕੇ ਨੇ, ਫਿਰ ਤੁਸੀਂ ਕੀ ਸਮਝਦੇ ਹੋ ਵੀ ਇਤਰਾਜ਼ ਹਜੇ ਵੀ ਕੀ ਇਸ ਚੀਜ਼ ਤੇ ਆ? ਉਹ ਤਾਂ ਸਿੱਧੇ ਮੱਥੇ ਡਿਫਾਈਨ ਹੈ ਵੀ ਉਹ ਤਾਂ ਜਿਹੜਿਆਂ ਦੀ ਆਈਟੀਆਰਾਂ ਜਾ ਰਹੀਆਂ ਨੇ, ਉੱਥੋਂ ਸਰਕਾਰ ਬੜੇ ਸੌਖੇ ਤਰੀਕੇ ਨਾਲ ਕਰੂਗੀ ਨਹੀਂ, ਕਿਉਂਕਿ ਸਿਆਸੀ ਤੌਰ ਤੇ ਵੋਟਾਂ ਚਾਹੀਦੀਆਂ ਨੇ, ਵੋਟਾਂ ਦੇ ਲਾਲਚ ਤੋਂ ਉੱਤੇ ਤਾਂ ਖੈਰ ਕੋਈ ਹੁਕਮ ਹੈ ਨਹੀਂ ਮੈਨੂੰ ਲੱਗਦਾ ਸਰਕਾਰਾਂ ਨੂੰ। ਪਰ ਫਿਰ ਵੀ ਉਹਨਾਂ ਨੂੰ ਡਿਸਾਈਡ ਕਰਨਾ ਤਾਂ ਕੋਈ ਬਹੁਤਾ ਮੁਸ਼ਕਲ ਨਹੀਂ ਹੈਗਾ, ਕਿਉਂਕਿ ਇਕਨੋਮਿਕਲੀ ਜਿਹੜੇ ਬੰਦੇ ਆਈਟੀਆਰ ਦੇ ਦਾਇਰੇ 'ਚ ਹੈਗੇ ਨੇਗੇ, ਉਹ ਤਾਂ ਬੜੇ ਸੌਖੇ ਛਾਂਟੇ ਜਾ ਸਕਦੇ ਨੇ।
ਬਿਲਕੁਲ ਠੀਕ ਹੈ ਸੁਮਿਤ ਜੀ, ਪੁਆਇੰਟ ਇਹ ਹੈਗਾ, ਇਹ ਇੰਨਾ ਸੌਖਾ ਨਹੀਂ ਹੈਗਾ, ਕਿਉਂਕਿ ਜਿਹੜਾ ਆਪਣਾ ਦੋ ਚੀਜ਼ਾਂ ਹੈਗੀਆਂ, ਇੱਕ ਤਾਂ ਹੈਗਾ ਇਕਨੋਮਿਕਸ। ਇਕਨੋਮਿਕਸ ਜਿਹੜਾ ਹੈਗਾ, ਕਿਸੇ ਦਾ ਕਮਜ਼ੋਰ ਹੋਣਾ ਜਾਂ ਕਿਸੇ ਦਾ ਅਮੀਰ ਹੋਣਾ, ਗਰੀਬ ਹੋਣਾ was never the criteria for making reservation. ਅੱਜ ਜੇ ਦੇਸ਼ ਦਾ ਪ੍ਰਧਾਨ ਮੰਤਰੀ ਕੋਵਿੰਦ ਜੀ ਪਹਿਲਾਂ ਪ੍ਰੈਜ਼ੀਡੈਂਟ ਆਫ ਇੰਡੀਆ ਰਹੇ ਆ ਜਾਂ ਮੁਰਮੂ ਜੀ ਹੈ ਪ੍ਰੈਜ਼ੀਡੈਂਟ ਆਫ ਇੰਡੀਆ, ਕੀ ਤੁਸੀਂ ਸਮਝਦੇ ਹੋ ਅੱਜ ਜਦੋਂ ਇਹ ਅਹੁਦੇ ਤੋਂ ਅਲੱਗ ਹੋਣਗੇ, ਇਹਨਾਂ ਦੇ ਬੱਚਿਆਂ ਦੇ ਵਿਆਹ ਜਾਂ ਇਹਨਾਂ ਦੇ ਅਹੁਦੇ ਤੇ ਹੁੰਦਿਆਂ ਹੋਇਆਂ ਵੀ ਬੱਚਿਆਂ ਦੇ ਵਿਆਹ ਕੀ ਆਪਣਾ ਕਿਸੇ ਉੱਚ ਸ਼੍ਰੇਣੀ 'ਚ ਹੋ ਸਕਦੇ ਆ? ਭਾਵੇਂ economically they are very sound. ਸਾਡੇ ਮਾਨਯੋਗ ਮੁੱਖ ਮੰਤਰੀ ਰਹਿ ਚੁੱਕੇ ਚੰਨੀ ਸਾਹਿਬ, ਮੈਂਬਰ ਪਾਰਲੀਮੈਂਟ ਹੈ, ਕੀ ਉਹ ਸੋਚ ਸਕਦੇ ਕਿ ਉਹਨਾਂ ਦੇ ਬੱਚਿਆਂ ਦੇ ਵਿਆਹ ਜਿਹੜੇ ਆ ਜੱਟਾਂ ਵਿੱਚ ਜਾਂ ਬ੍ਰਾਹਮਣਾਂ 'ਚ ਜਾਂ ਬਨੀਆਂ 'ਚ ਹੋ ਜਾਣਗੇ?
ਪਰ ਇਹਦੇ 'ਚ ਇੱਕ ਗੱਲ, ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜੇ ਕਿਸੇ ਬੰਦੇ ਕੋਲ ਪੈਸਾ ਆ ਗਿਆ, ਉਹਦਾ ਜਿਹੜਾ ਸੋਸ਼ਲੀ ਸਟੇਟਸ ਆ ਉਹ ਹਜੇ ਵੀ ਇਸ ਤਰ੍ਹਾਂ ਦਾ ਮਿਲਵਰਤਨ ਵਾਲਾ ਨਹੀਂ ਹੋਇਆ, ਤੁਸੀਂ ਕਹਿੰਦੇ ਹੋ ਵੀ ਇਸ ਕਰਕੇ ਉਹਦੀ ਰਿਜ਼ਰਵੇਸ਼ਨ ਨੂੰ ਛੇੜਿਆ ਨਹੀਂ ਜਾਣਾ ਚਾਹੀਦਾ। ਪਰ ਰਹੀ ਗੱਲ ਜਿਵੇਂ ਤੁਸੀਂ ਵੱਡੇ ਵੱਡੇ ਨਾਂ ਲਏ ਨੇ, ਉੱਥੇ ਤਾਂ ਲੱਧਰ ਸਾਹਿਬ ਖੈਰ ਮੰਨ ਜਾਣਗੇ ਬਹੁਤ ਸਾਰੇ ਵਿਆਹ ਕਰਾਉਣ ਨੂੰ, ਅੱਜ ਦਾ ਸਿਸਟਮ ਹੀ ਬਹੁਤ ਲਾਲਚੀ ਹੋ ਗਿਆ। ਖੈਰ ਚਲੋ, ਇਹ ਗੱਲ ਠੀਕ ਹੈ ਤੁਹਾਡੀ ਵੀ ਸੋਸ਼ਲ ਐਂਗਲ ਤੋਂ ਅੱਜ ਕਿਤੇ ਨਾ ਕਿਤੇ ਅੱਜ ਵੀ ਜੇ ਕੋਈ ਐਸਸੀ ਹੈ, ਐਸਟੀ ਹੈ, ਤਾਂ ਉਹ ਹਜੇ ਵੀ ਉਹਨੂੰ ਸੋਸ਼ਲੀ ਉਸ ਤਰ੍ਹਾਂ ਦਾ ਦਰਜਾ ਨਹੀਂ ਮਿਲ ਪਾਇਆ ਵੀ ਸਭ ਕੁਝ ਨੈਚੁਰਲ ਹੋ ਜੇ, ਕੋਈ ਜਾਤ ਪਾਤ ਵਾਲੀ ਗੱਲ ਨਾ ਰਹੇ। ਤੁਹਾਡੇ ਕਹਿਣ ਦਾ ਭਾਵ ਇਹ ਆ।
ਸੁਮਿਤ ਜੀ, ਦੇਖੋ, ਇਹ ਬਹੁਤ ਵੱਡਾ ਕੁਐਸਚਨ ਹੈ, ਬਹੁਤ ਵੱਡਾ ਪ੍ਰਸ਼ਨ ਹੈ। ਇਹ ਆਪਣਾ ਕੱਲੀ ਆਪਣਾ ਜਿਹੜੀ ਆਪਣੀ ਰਿਜ਼ਰਵੇਸ਼ਨ ਹੈ, ਕੱਲੀ ਆਪਣਾ ਇਹ ਨੌਕਰੀਆਂ ਦੀ ਨਹੀਂ ਹੈ, ਇਹ ਐਜੂਕੇਸ਼ਨ 'ਚ ਵੀ ਹੈ, ਇਹ ਆਪਣਾ ਨੌਕਰੀਆਂ 'ਚ ਵੀ ਆ ਔਰ ਇਹ ਪੋਲੀਟੀਕਲ ਰਿਜ਼ਰਵੇਸ਼ਨ ਵੀ ਹੈ। ਜੇ ਬੰਦਾ ਕੋਈ ਪੰਜ ਵਾਰੀ, ਸੱਤ ਵਾਰੀ, 10 ਵਾਰੀ ਵੀ ਐਮਐਲਏ ਰਹਿ ਚੁੱਕਾ, ਐਮਪੀ ਰਹਿ ਚੁੱਕਾ ਆ, ਉਹਨੂੰ ਤੁਸੀਂ ਜਨਰਲ ਕੈਟਾਗਰੀ 'ਚ ਖੜਾ ਕਰਕੇ ਦੇਖੋ, ਉਹਨਾਂ ਦਾ ਸਟੇਚਰ ਤਾਂ ਬਹੁਤ ਵੱਡਾ ਹੋ ਗਿਆ ਕਿ ਵੀ ਕਈ ਵਾਰੀ ਮੰਤਰੀ ਰਹਿ ਚੁੱਕੇ ਆ, ਐਮਪੀ ਰਹਿ ਚੁੱਕੇ ਆ, ਉਹ ਆਪਣਾ ਜ਼ਮਾਨਤ ਜ਼ਬਤ ਹੋ ਜਾਏਗੀ ਉਹਨਾਂ ਦੀ, ਨਹੀਂ ਜਿੱਤ ਪਾਣਗੇ, ਕਿਉਂਕਿ ਲੋਕੀ ਉਹਨੂੰ ਆਪਣਾ ਕਾਸਟ ਦੇ ਲੈਂਸ ਦੇ ਨਾਲ, ਐਨਕ ਨਾਲ ਹੀ ਦੇਖਦੇ ਆ।
ਪਰ ਇਹਦੇ 'ਚ ਦੇਖੀਏ ਕੁੱਲ ਮਿਲਾ ਕੇ ਤਾਂ ਇਹ ਫਿਰ ਚੈਲੰਜ ਜਿਹੜਾ ਇਸੇ ਕਰਕੇ ਹੋਇਆ ਹੋਇਆ ਸੀਗਾ ਵੀ ਇਹਨਾਂ ਨੂੰ ਸਟੇਟ ਆਪਦੇ ਤੌਰ ਤੇ ਫੈਸਲਾ ਲੈ ਕੇ ਡਿਵਾਈਡ ਨਹੀਂ ਕਰ ਸਕਦੇ ਹੈਗੇ, ਉਹ ਚੀਜ਼ ਨੂੰ ਕੋਰਟ ਨੇ ਅਲਾਉ ਕਰਤਾ। ਪਰ ਬਾਕੀ ਜਿਹੜੀਆਂ ਤੁਸੀਂ ਗੱਲਾਂ ਕਹਿ ਰਹੇ ਹੋ ਵੀ ਉਹਦੇ ਤੇ ਕਈ ਹੋਰ ਚਰਚਾਵਾਂ ਛਿੜ ਗਈਆਂ ਨੇਗੀਆਂ, ਜਿਹੜੀਆਂ ਕਿ ਸ਼ਾਇਦ ਹੋ ਹੀ ਨਹੀਂ ਸਕਦੀਆਂ ਲਗਭਗ।
ਮੈਨੂੰ ਇਹ ਲੱਗਦਾ ਹੈਗਾ ਕਿ ਜੋ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਹੈਗਾ, ਸਿਰ ਮੱਥੇ ਹੈ, ਪਰ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੂੰ ਉਹ ਦੇਣਾ ਚਾਹੀਦਾ ਹੈਗਾ ਜਿਹੜਾ ਪ੍ਰੈਕਟੀਕਲ ਹੋਵੇ, ਜਿਹੜਾ ਲਾਗੂ ਵੀ ਹੋ ਸਕੇ। ਉਹਦੇ ਨਾਲ ਸੁਪਰੀਮ ਕੋਰਟ ਦੀ ਗਰਿਮਾ ਵੀ ਬਣੀ ਹੋਈ ਹੈ, ਜੁੜੀ ਹੋਈ ਹੈ, ਕਿਉਂਕਿ ਇਹ ਫੈਸਲਾ ਜਿਹੜਾ ਹੈਗਾ ਆ, ਜਿੱਥੋਂ ਤੱਕ ਬਾਈਫਰਕੇਸ਼ਨ ਦੀ ਗੱਲ ਹੈ, ਸਟੇਟ ਨੂੰ ਕੋਈ ਨਹੀਂ ਰੋਕ ਸਕਦਾ। ਸੰਵਿਧਾਨ ਵੀ ਕਹਿੰਦਾ ਹੈਗਾ, ਦੇਸ਼ ਦਾ ਸੰਵਿਧਾਨ ਵੀ ਕਹਿੰਦਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਸਟੇਟ ਵੁੱਡ ਨਾ legislature would pass a law, ਉਹ ਕਿਸੇ ਵੀ ਸ਼੍ਰੇਣੀ ਨੂੰ, ਕਿਸੇ ਵੀ ਕਮਿਊਨਿਟੀ ਨੂੰ ਅਲੱਗ ਤੌਰ ਤੇ ਰਿਪਰੈਜ਼ੈਂਟੇਸ਼ਨ ਦੇ ਸਕਦਾ ਆ। ਲੇਕਿਨ ਜਿਵੇਂ ਪੰਜਾਬ ਦੇ ਵਿੱਚ 39 ਕਾਸਟਾਂ ਆ, ਹਰ ਕਾਸਟ ਆਪਣੀ ਆਪਣੀ ਰਿਜ਼ਰਵੇਸ਼ਨ ਮੰਗੇਗੀ। ਬਹੁਤ ਸਾਰੀਆਂ ਕਾਸਟਾਂ ਇਹੋ ਜਿਹੀਆਂ ਆ ਜਿਹੜੀਆਂ ਬਹੁਤ ਵੀਕ ਹੈ, ਜਿਵੇਂ ਵਿਮੁਕਤ ਜਾਤੀਆਂ ਹੈਗੀਆਂ ਆ, ਸਾਂਸੀ ਹੈਗੇ ਆ, ਗੰਧੀਲੇ ਹੈਗੇ ਆ, ਨੱਟ ਹੈਗੇ ਆ, ਬੌਰੀਏ ਹੈਗੇ, ਜਿਨ੍ਹਾਂ ਦੀ ਅੱਜ ਵੀ ਸਰਕਾਰੀ ਦਰਬਾਰੇ ਕੋਈ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ। ਫਿਰ ਉਹ ਵੀ ਕਹਿਣਗੇ ਸਾਨੂੰ ਵੀ ਦਿਓ। ਸਟੇਟ ਪਹਿਲਾਂ ਵੀ ਇੰਪਾਵਰਡ ਸੀਗਾ, ਅੱਜ ਵੀ ਇੰਪਾਵਰਡ ਹੈ। ਸੁਪਰੀਮ ਕੋਰਟ ਨੇ ਵੀ ਕਿਹਾ ਤੁਸੀਂ ਬਣਾ ਸਕਦੇ ਹੋ, ਕਾਇਦਾ ਕਾਨੂੰਨ ਬਣਾ ਸਕਦੇ ਹੋ। ਕੱਲਾ ਮਜਬੀ ਸਿੱਖ ਤੇ ਵਾਲਮੀਕੀ ਨਹੀਂ ਹੈਗੇ ਜਿਹੜੇ ਗਰੀਬ ਹੈ ਜਾਂ ਸੋਸ਼ਲੀ ਬੈਕਵਰਡ ਹੈ, ਹੋਰ ਵੀ ਬਹੁਤ ਸਾਰੀਆਂ ਕਮਿਊਨਿਟੀ ਹੈਗੀਆਂ। ਲੇਕਿਨ ਪੁਆਇੰਟ ਇਹ ਹੈਗਾ ਆ ਕਿ ਇਹ ਆਪਣਾ ਪੋਲੀਟੀਕਲ ਆਪਣਾ ਦਾਇਰੇ ਦੇ ਵਿੱਚ ਸੁਪਰੀਮ ਕੋਰਟ ਨੂੰ ਕੁੱਦਣਾ ਨਹੀਂ ਚਾਹੀਦਾ। ਮੈਂ ਇਹ ਸਮਝਦਾ ਹੈਗਾ ਕਿ ਜਿਹੜਾ ਆਪਣਾ ਸੰਵਿਧਾਨ ਬਣਿਆ ਹੋਇਆ ਦੇਸ਼ ਦਾ, ਜ਼ਿਆਦਾ ਗੱਲ ਹੈਗੀ ਆ ਤੇ ਆਪਣਾ ਸੁਪਰੀਮ ਕੋਰਟ ਆਪਣਾ ਐਡਵਾਈਜ਼ਰੀ ਜਾਰੀ ਜਾਰੀ ਕਰਦੇ ਪਾਰਲੀਮੈਂਟ ਨੂੰ ਵੀ ਤੁਸੀਂ ਇਸ ਕਾਨੂੰਨ ਦੇ ਵਿੱਚ ਆ ਸਾਨੂੰ ਜਾਪਦਾ ਆ ਤੇ ਤੁਸੀਂ ਇਹਦੇ ਵਿੱਚ ਆਪਣੀ ਅਮੈਂਡਮੈਂਟ ਕਰੋ। ਕਰਨਾ ਨਾ ਕਰਨਾ ਤਾਂ ਪਾਰਲੀਮੈਂਟ ਦਾ ਕੰਮ ਹੈ।
ਕੁੱਲ ਮਿਲਾ ਕੇ ਤਾਂ ਇਹ ਗੱਲ ਕਹਿ ਸਕਦੇ ਹਾਂ ਵੀ ਆਮ ਤੌਰ ਤੇ ਲੋਕਾਂ ਦਾ ਇੰਟਰਸਟ ਇਸ ਚੀਜ਼ ਨੂੰ ਜ਼ਿਆਦਾ ਹੁੰਦਾ ਵੀ ਕੋਈ ਡਿਸੀਜਨ ਆਇਆ ਹੈ, ਚਾਹੇ ਸਰਕਾਰ ਦਾ ਚਾਹੇ ਅਦਾਲਤਾਂ ਦਾ, ਫਰਕ ਕੀ ਪਿਆ? ਯਾਨੀ ਕਿ ਪੁਰਾਣਾ ਸਟਰਕਚਰ ਹੀ ਚੱਲ ਰਿਹਾ ਹੈ, ਅੱਗੇ ਵੀ ਚੱਲਦਾ ਰਹੂਗਾ, ਫਰਕ ਕੁਛ ਨਹੀਂ ਪਿਆ। ਬਸ ਇੰਨੀ ਚੀਜ਼ ਅਲਾਓ ਹੋ ਗਈ ਹੈ ਵੀ ਜਿਹੜਾ ਭਾਈ ਤੁਸੀਂ ਡਿਵਾਈਡ ਕਰਿਆ ਸੀ ਉਹ ਠੀਕ ਹੈ, ਅੱਗੇ ਨੂੰ ਜਿਹੜੀਆਂ ਚੀਜ਼ਾਂ ਕਹਿੰਦੇ ਹੋ, ਚਲੋ ਇਹ ਤਾਂ ਬਹੁਤ ਲੰਬੇ ਦੌਰ ਦੀਆਂ ਨੇ, ਸ਼ਾਇਦ ਇਹਨਾਂ ਤੇ ਕੰਨੀ ਚਰਚਾ ਜਾਊਗੀ ਨਹੀਂ। ਪਰ ਇਹ ਦੂਸਰਾ ਪਹਿਲੂ ਇਹ ਹੈ, ਜਿਹੜਾ ਪਹਿਲਾ ਜਿਵੇਂ ਕਹਤਾ ਆਪਾਂ ਨੇ ਵੀ ਇੱਕ ਤਾਂ ਡਿਵਾਈਡ ਕਰ ਸਕਦੇ ਨੇ, ਦੂਜਾ ਪਹਿਲੂ ਇਹ ਹੈ ਵੀ ਜੇ ਉਹ ਚਾਹਣ ਤਾਂ ਅਮੀਰ ਜਿਹੜੇ ਸ਼ਡਿਊਲ ਕਾਸਟ ਨੇ ਜਾਂ ਉਹ ਜਿਹੜੇ ਬਾਕੀ ਪ੍ਰਜਾਤੀਆਂ ਨੇ ਜਿਹੜੇ ਰਿਜ਼ਰਵੇਸ਼ਨ ਲੈ ਰਹੇ ਨੇ, ਤਾਂ ਉਹਨਾਂ ਦਾ ਰਿਜ਼ਰਵੇਸ਼ਨ ਹਟਾ ਸਕਦੀ ਹੈ ਜੇ ਸਰਕਾਰ ਚਾਹੇ।
ਜੀ, ਬਿਲਕੁਲ। ਦੇਖੋ, ਜਿਹੜੀ ਸਟੇਟ ਦੇ ਵਿੱਚ ਰਿਜ਼ਰਵੇਸ਼ਨ ਦੇਣੀ ਆ, ਉਹ ਇਕਨੋਮਿਕਲੀ ਅਗਰ ਉਹਦੇ ਵਿੱਚ ਕ੍ਰਾਈਟੇਰੀਆ, ਸੁਪਰੀਮ ਕੋਰਟ ਨੇ ਤਾਂ ਫੈਸਲਾ ਦੇ ਦਿੱਤਾ ਹੈਗਾ, ਤੇ ਹੁਣ ਆਪਣਾ ਸਟੇਟ ਅਗਰ ਲਾਅ ਪਾਸ ਕਰਦਾ ਆ ਕਿ ਇਹਨਾਂ ਇਹਨਾਂ ਕੈਟਾਗਰੀ ਨੂੰ ਇਕਨੋਮਿਕਲੀ ਬੈਟਰ ਹੋਵੇ, ਕੋਈ ਆਈਏਐਸ ਆਈਪੀਐਸ ਦਾ ਬੱਚਾ ਆ, ਕੋਈ ਮਿਨਿਸਟਰ ਦਾ ਬੱਚਾ ਆ ਜਾਂ ਕੋਈ ਇੰਡਸਟਰੀਅਲਿਸਟ ਦਾ ਬੱਚਾ ਆ, ਇਹਨਾਂ ਦੀ ਇਨਕਮ ਬਹੁਤ ਸਾਰੀ ਹੈਗੀ, ਇਹਨਾਂ ਨੂੰ ਆਪਾਂ ਐਕਸਕਲੂਡ ਕਰਦੇ ਆ। ਜਿਵੇਂ OBC ਦੇ ਵਿੱਚ ਆਪਣਾ ਇਕਨੋਮਿਕ ਲੇਅਰ ਬਣਾਈ ਹੋਈ, ਇਕਨੋਮਿਕਲੀ ਵੀਕਰ ਸੈਕਸ਼ਨ ਹੈ ਨਾ ਰਿਜ਼ਰਵੇਸ਼ਨ, ਉਸੇ ਤਰ੍ਹਾਂ ਦਾ ਅਗਰ ਕਾਨੂੰਨ ਪਾਸ ਕਰਦਾ ਆ ਸਟੇਟ, ਤਾਂ ਇੱਕ ਤਾਂ ਇਹ ਹੋ ਗਿਆ ਕਿ ਉਹ ਵੈਲਿਡ ਹੋਏਗਾ, ਸੰਵਿਧਾਨ ਦੇ ਖਿਲਾਫ ਇਸ ਕਰਕੇ ਨਹੀਂ ਹੋਏਗਾ ਕਿਉਂਕਿ ਸੁਪਰੀਮ ਕੋਰਟ ਨੇ ਕਹਿਤਾ, ਨੰਬਰ 1। ਸੈਕੰਡ ਹੈਗਾ ਆ ਕਿ ਆਪਣਾ ਜਿਹੜਾ ਆਪਣਾ ਰਿਪਰੈਜ਼ੈਂਟੇਸ਼ਨ ਘੱਟ ਹੈਗੀ ਆ, ਜਿਹਦੇ ਬਾਰੇ ਸੁਪਰੀਮ ਕੋਰਟ ਵੀ ਕੁਝ ਨਹੀਂ ਬੋਲਿਆ, ਉਹਦੇ ਬਾਰੇ ਵੀ ਬੋਲਣਾ ਚਾਹੀਦਾ ਸੀਗਾ। ਪੰਜਾਬ ਵਰਗਾ ਸਟੇਟ ਜਿੱਥੇ ਹਾਈਐਸਟ ਪਾਪੂਲੇਸ਼ਨ ਹੈ ਸ਼ਡਿਊਲਡ ਕਾਸਟਾਂ ਦੀ, 35% ਪਾਪੂਲੇਸ਼ਨ ਹੈ, 25% ਰਿਜ਼ਰਵੇਸ਼ਨ ਹੈ, ਔਰ ਉਹ ਵੀ ਆਪਣਾ ਜਿਹੜੀ ਆਪਣਾ ਵਾਲਮੀਕੀ ਤੇ ਮਜ਼੍ਹਬੀ ਸਿੱਖ ਨੂੰ ਤਾਂ ਦੇਤੀ, ਆਪਣਾ 12.61% ਆਬਾਦੀ ਹੈ ਤੇ 12.50% ਦੇਤੀ, ਲੇਕਿਨ ਬਾਕੀ ਜਿਹੜੀ 20% ਲੋਕੀ ਹੈਗੇ ਆ, ਉਹਨਾਂ ਨੂੰ ਵੀ 12.5% ਹੈ, ਜਿਨ੍ਹਾਂ ਦੇ ਵਿੱਚ ਰਾਏ ਸਿੱਖ ਵਰਗੀ ਕਮਿਊਨਿਟੀ ਹੋਰ ਲੱਖਾਂ ਦੀ ਗਿਣਤੀ ਚ ਆ ਕੇ ਐਡ ਹੋ ਗਈ ਆ, ਉਹ ਉਹਨਾਂ ਦੇ ਵਿੱਚੋਂ ਖਾ ਰਹੀ ਆ। ਤੀਜਾ ਇੱਕ ਬਹੁਤ ਵੱਡਾ ਪ੍ਰਸ਼ਨ ਹੈ, ਉਹ ਸਟੇਟ ਲੈਣਾ ਤਾਂ ਫੈਸਲਾ ਸਟੇਟ ਨੇ ਹੈ ਕਿ ਜੇ ਇੱਕ ਕਮਿਊਨਿਟੀ ਨਹੀਂ ਹੈਗਾ ਉਹਦੇ ਚ ਅਵੇਲੇਬਲ ਰਿਪਰੈਜ਼ੈਂਟੇਸ਼ਨ ਉਹਦੀ, ਤਾਂ ਉਹ ਆਟੋਮੈਟਿਕਲੀ ਦੂਜੀ ਕਮਿਊਨਿਟੀ ਨੂੰ ਚਲਾ ਜਾਣਾ ਚਾਹੀਦਾ ਹੈਗਾ, ਕਿਉਂਕਿ ਜਿਹੜਾ ਸੰਵਿਧਾਨ ਹੈ ਦੇਸ਼ ਦਾ, ਉਹ ਇਹਨਾਂ 'ਚ ਆਇਡੈਂਟੀਫਾਈ ਨਹੀਂ ਕਰਦਾ ਕਿ ਆਪਣਾ ਬਾਈਫਰਕੇਸ਼ਨ, ਉਹ ਇੱਕੋ ਹੀ ਬਲੋਕ ਗਿਣਦਾ ਆ ਕਿ ਸ਼ਡਿਊਲਡ ਕਾਸਟ ਉਹ ਲੋਕ ਹੈ ਜਿਹੜੇ ਸ਼ਡਿਊਲਡ ਟ੍ਰਾਈਬ ਆ, ਉਹ ਆ ਜਿਹੜੇ ਜੰਗਲਾਂ 'ਚ ਰਹਿੰਦੇ ਸੀਗੇ, ਲੇਕਿਨ ਸ਼ਡਿਊਲਡ ਕਾਸਟ ਉਹ ਲੋਕ ਹੈ ਜਿਨ੍ਹਾਂ ਦੇ ਨਾਲ ਅਨਟੱਚੇਬਿਲਿਟੀ ਪ੍ਰੈਕਟਿਸ ਹੁੰਦੀ ਸੀ, ਜਿਨ੍ਹਾਂ ਦੇ ਨਾਲ ਛੂਆਛਾਤ ਹੁੰਦੀ ਸੀਗੀ। ਸੋ ਉਹਨਾਂ ਲੋਕਾਂ ਨੂੰ ਸੋਸ਼ਲ ਸਟੇਟਸ ਕਰਕੇ ਰਿਜ਼ਰਵੇਸ਼ਨ ਦਿੱਤੀ ਗਈ ਆ, ਇਕਨੋਮਿਕਸ ਕਰਕੇ ਨਹੀਂ ਹੈ। ਪੈਸੇ ਤਾਂ ਉਸ ਵੇਲੇ ਵੀ ਜਿਹੜੇ ਚਮਾਰ ਕਮਿਊਨਿਟੀ ਦੇ ਲੋਕ ਸੀ ਉਹਨਾਂ ਕੋਲ ਵੀ ਸੀਗੇ, ਜਿਹੜੇ ਚਮੜੇ ਦਾ ਕੰਮ ਕਰਦੇ ਸੀ, ਵਪਾਰ ਕਰਦੇ ਸੀ, ਦੇ ਵਰ ਕੁਆਇਟ ਰਿਚ, ਪਰ ਉਹਨਾਂ ਨੂੰ ਵੀ ਰਿਜ਼ਰਵੇਸ਼ਨ ਲਈ ਐਲੀਜੀਬਲ ਮੰਨਿਆ ਗਿਆ। ਇਸ ਕਰਕੇ ਆਪਣਾ ਜਿਹੜਾ ਮਾਨਯੋਗ ਸੁਪਰੀਮ ਕੋਰਟ ਨੇ ਫੈਸਲਾ ਕੀਤਾ, ਪਹਿਲਾਂ ਇਹ ਦੱਸ ਦੇਵੇ ਸੁਪਰੀਮ ਕੋਰਟ ਕਿ ਉੱਥੇ ਡਿਊ ਰਿਪਰੈਜ਼ੈਂਟੇਸ਼ਨ ਹੈਗੀ ਹੈ ਸ਼ਡਿਊਲਡ ਕਾਸਟਾਂ ਦੀ, ਕਿ ਹਾਈ ਕੋਰਟਾਂ ਦੇ ਵਿੱਚ ਜੱਜਾਂ ਦੀ ਰਿਪਰੈਜ਼ੈਂਟੇਸ਼ਨ ਹੈਗੀ ਹੈ? ਜੇ ਨਹੀਂ ਹੈਗੀ, ਪਹਿਲਾਂ ਉੱਥੇ ਆਪਣਾ ਲਾਅ ਪਾਸ ਕਰਨ ਕਿ ਇੱਥੇ ਐਡਿਕੁਏਟ ਰਿਪਰੈਜ਼ੈਂਟੇਸ਼ਨ ਕਰੋ, ਫਿਰ ਆਪਣਾ ਬਾਕੀ ਗੱਲਾਂ ਸਾਰੀਆਂ ਕਰਨੀਆਂ ਬਣਦੀਆਂ।
ਚਲੋ ਖੈਰ ਦੇਖਿਆ ਜਾਵੇ, ਖੈਰ ਇੱਕ ਚੀਜ਼ ਤਾਂ ਹੈਗੀ ਹੈ, ਜਿੱਥੇ ਸਿਆਸੀ ਚੀਜ਼ਾਂ ਜੁੜ ਜਾਂਦੀਆਂ ਨੇ ਉੱਥੇ ਤਾਂ ਘੱਟ ਹੀ ਉਮੀਦਾਂ ਹੁੰਦੀਆਂ ਨੇ, ਕਿਉਂਕਿ ਵੋਟਾਂ ਜ਼ਿਆਦਾ ਮਾਇਨੇ ਰੱਖਦੀਆਂ ਨੇਗੀਆਂ। ਇਹ ਖੈਰ ਦਰਸਾਇਆ ਗਿਆ ਹੁਣ ਤੱਕ, ਪਰ ਇਹਨੂੰ ਸਮਝਣਾ ਇਸ ਕਰਕੇ ਜ਼ਰੂਰੀ ਸੀਗਾ ਕਿਉਂਕਿ ਮੀਡੀਆ ਰਿਪੋਰਟਸ ਬਹੁਤ ਸਾਰੀਆਂ ਹੈਗੀਆਂ ਨੇ, ਇੰਨਾ ਖੁੱਲ੍ਹ ਕੇ ਸ਼ਾਇਦ ਉਹ ਨਹੀਂ ਸਮਝਾ ਪਾਏ ਹੈਗੇ ਕਿ ਐਕਚੁਅਲ ਦੇ ਵਿੱਚ ਹੋਇਆ ਫੈਸਲਾ ਕੀ ਹੈ। ਪਹਿਲੀ ਗੱਲ ਤਾਂ ਇਹ ਪੰਜਾਬ 'ਚ ਬਦਲਿਆ ਕੁਝ ਨਹੀਂ ਹੈਗਾ, ਜਿਹੜੇ ਡਿਵਾਈਡ ਕਰਿਆ ਸੀਗਾ 1975 ਦੇ ਵਿੱਚ, ਉਹਨੂੰ ਸੁਪਰੀਮ ਕੋਰਟ ਨੇ ਅਲਾਉ ਕਰਤਾ। ਦੂਜੇ ਪਾਸੇ ਗੱਲ ਇਹ ਹੈ ਵੀ ਇਹ ਇੱਕ ਵੱਡਾ ਚੈਲੰਜ ਹੈ ਇਕਨੋਮਿਕਲੀ ਤੌਰ ਤੇ ਜੇ ਦੇਖਿਆ ਜਾਵੇ, ਜਿਹੜੇ ਰਾਖਵੇਂਕਰਨ 'ਚ ਹੈਗੇ ਨੇਗੇ, ਜਿਹੜੇ ਇਕਨੋਮਿਕਲੀ ਹੁਣ ਮਜ਼ਬੂਤ ਹੋ ਚੁੱਕੇ ਨੇ, ਕਿ ਉਹਨਾਂ ਦਾ ਰਾਖਵਾਂਕਰਨ ਸਟੇਟ ਵਾਪਸ ਲੈ ਸਕਦਾ ਹੈ। ਸ਼ਾਇਦ ਇਹ ਚੀਜ਼ਾਂ ਹੋਣਗੀਆਂ ਤਾਂ ਨਹੀਂ, ਪਰ ਸੁਪਰੀਮ ਕੋਰਟ ਨੇ ਇੱਕ ਕਹਿ ਸਕਦੇ ਹਾਂ ਵੀ ਇਹ ਵਿੱਚ ਖਾਨਾ ਜ਼ਰੂਰ ਛੱਡਤਾ, ਜੇ ਚਾਹਣ ਤਾਂ ਸਟੇਟ ਕਰ ਸਕਦੀਆਂ ਨੇ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।